ਮੁੰਡੇ ਦੇ ਵਿਆਹ ਦੀ ਘੋੜੀ। ਉਹ ਘੋੜੇ ਹਿਣਕਦੇ ਜੀ, ਦਮ ਛਣਕਦੇ ਜੀ, ਦਮ ਛਣਕਦੇ ਜੀ। ਵੀਰਾ ਸਹੁਰੇ ਦੇ ਦੇਸ਼ ਨੂੰ ਚੱਲਿਆ ਜੀ, ਵੀਰਾ ਸਹੁਰੇ ਦੇ ਦੇਸ਼ ਨੂੰ ਚੱਲਿਆ ਜੀ। ਉਹ ਰੈਣਾਂ ਡਰ ਗਈਆਂ, ਰਾਹੀ ਭੱਜ ਗਏ, ਰਾਹੀ ਭੱਜ ਗਏ। ਵੀਰਾ ਸਹੁਰੇ ਦੇ ਦੇਸ਼ ਨੂੰ ਚੱਲਿਆ ਜੀ, ਵੀਰਾ ਸਹੁਰੇ ਦੇ ਦੇਸ਼ ਨੂੰ ਚੱਲਿਆ ਜੀ। ਉਹ ਕਹਿਣਾ ਬੁੱਕ ਵਾਰੇ ਤੇ ਕਹਿਣਾ ਬੋਰੀਆਂ, ਕਹਿਣਾ ਬੋਰੀਆਂ, ਕਹਿਣਾ 1 ਰੁਪਈਆ ਵਾਰਿਆ ਜੀ, ਕਹਿਣਾ 1 ਰੁਪਈਆ ਵਾਰਿਆ ਜੀ। ਉਹ ਮਾਏ ਬੁੱਕ ਵਾਰੇ ਤੇ ਬਾਬਲ ਬੋਰੀਆਂ, ਬਾਬਲ ਬੋਰੀਆਂ, ਚਾਚੇ 1 ਰੁਪਈਆ ਵਾਰਿਆ ਜੀ, ਚਾਚੇ 1 ਰੁਪਈਆ ਵਾਰਿਆ ਜੀ। ਘੋੜੇ ਹਿਣਕਦੇ ਜੀ, ਦਮ ਛਣਕਦੇ ਜੀ, ਦਮ ਛਣਕਦੇ ਜੀ। ਵੀਰਾ ਸਹੁਰੇ ਦੇ ਦੇਸ਼ ਨੂੰ ਚੱਲਿਆ ਜੀ, ਵੀਰਾ ਸਹੁਰੇ ਦੇ ਦੇਸ਼ ਨੂੰ ਚੱਲਿਆ ਜੀ। ਰਾਜੇ ਜਨਕ ਦੀ ਇੱਕ ਪੁੱਤਰੀ ਜੀ, ਇੱਕ ਪੁੱਤਰੀ ਜੀ, ਉਹਦੇ ਲਗਨ ਸੁਹੇੜਨੇ ਨੂੰ ਚੱਲਿਆ ਜੀ, ਉਹਦੇ ਲਗਨ ਸੁਹੇੜਨੇ ਨੂੰ ਚੱਲਿਆ ਜੀ। ਉਹ ਵੀਰਾ ਸਹੁਰੇ ਦੇ ਦੇਸ਼ ਨੂੰ ਚੱਲਿਆ ਜੀ, ਵੀਰਾ ਸਹੁਰੇ ਦੇ ਦੇਸ਼ ਨੂੰ ਚੱਲਿਆ ਜੀ।
ਲਾਵਾਂ ਲੈ ਲਈਆਂ ਤੇ ਜ਼ਿਲ੍ਹਾ ਜਿੱਤ ਲਿਆ, ਜ਼ਿਲ੍ਹਾ ਜਿੱਤ ਲਿਆ। ਵੀਰਾ ਆਪਣੇ ਦੇਸ਼ ਨੂੰ ਚੱਲਿਆ ਜੀ, ਵੀਰਾ ਆਪਣੇ ਦੇਸ਼ ਨੂੰ ਚੱਲਿਆ ਜੀ। ਘੋੜੇ ਹਿਣਕਦੇ ਜੀ, ਦਮ ਛਣਕਦੇ ਜੀ, ਦਮ ਛਣਕਦੇ ਜੀ। ਕਿਨ ਬੁੱਕ ਵਾਰੇ ਤੇ ਕਿਨ ਬੋਰੀਆਂ, ਕਿਨ ਬੋਰੀਆਂ, ਕਿਨ ਇੱਕ ਰੁਪਈਆ ਵਾਰਿਆ ਜੀ, ਕਿਨ ਇੱਕ ਰੁਪਈਆ ਵਾਰਿਆ ਜੀ। ਭੈਣਾਂ ਬੁੱਕ ਵਾਰੇ ਤੇ ਵੀਰੇ, ਭੈਣਾਂ ਬੁੱਕ ਵਾਰੇ ਤੇ ਵੀਰੇ ਬੋਰੀਆਂ, ਵੀਰੇ ਬੋਰੀਆਂ। ਜੀਜੇ ਇੱਕ ਰੁਪਈਆ ਵਾਰਿਆ ਜੀ, ਜੀਜੇ ਇੱਕ ਰੁਪਈਆ ਵਾਰਿਆ ਜੀ। ਘੋੜੇ ਹਿਣਕਦੇ ਜੀ, ਦਮ ਛਣਕਦੇ ਜੀ, ਦਮ ਛਣਕਦੇ ਜੀ। ਵੀਰਾ ਸਹੁਰੇ ਦੇ ਦੇਸ਼ ਨੂੰ ਚੱਲਿਆ ਜੀ, ਵੀਰਾ ਸਹੁਰੇ ਦੇ ਦੇਸ਼ ਨੂੰ ਚੱਲਿਆ ਜੀ। ਰਹਿਣਾ ਡਰ ਗਈਆਂ ਤੇ ਰਾਹੀ ਭੱਜ ਗਏ, ਰਾਹੀ ਭੱਜ ਗਏ। ਵੀਰਾ ਸਹੁਰੇ ਦੇ ਦੇਸ਼ ਨੂੰ ਚੱਲਿਆ ਜੀ। ਰਾਜੇ ਜਨਕ ਦੀ ਇੱਕ ਪੁੱਤਰੀ ਜੀ, ਇੱਕ ਪੁੱਤਰੀ ਜੀ। ਉਹਦੇ ਲਗਨ ਸੁਹੇੜਨੇ ਨੂੰ ਚੱਲਿਆ ਜੀ, ਉਹਦੇ ਲਗਨ ਸੁਹੇੜਨੇ ਨੂੰ ਚੱਲਿਆ ਜੀ।
ਘੋੜੇ ਹਿਣਕਦੇ ਜੀ, ਦਮ ਛਣਕਦੇ ਜੀ, ਦਮ ਛਣਕਦੇ ਜੀ। ਵੀਰਾ ਸਹੁਰੇ ਦੇ ਦੇਸ਼ ਨੂੰ ਚੱਲਿਆ ਜੀ, ਵੀਰਾ ਸਹੁਰੇ ਦੇ ਦੇਸ਼ ਨੂੰ ਚੱਲਿਆ ਜੀ। ਲਾਵਾਂ ਲੈ ਲਈਆਂ ਤੇ ਜ਼ਿਲ੍ਹਾ ਜਿੱਤ ਲਿਆ ਜੀ, ਜ਼ਿਲ੍ਹਾ ਜਿੱਤ ਲਿਆ। ਵੀਰਾ ਆਪਣੇ ਹੀ ਦੇਸ਼ ਨੂੰ ਚੱਲਿਆ ਜੀ, ਵੀਰਾ ਆਪਣੇ ਹੀ ਦੇਸ਼ ਨੂੰ ਚੱਲਿਆ ਜੀ। ਘੋੜੇ ਹਿਣਕਦੇ ਜੀ, ਦਮ ਛਣਕਦੇ ਜੀ, ਦਮ ਛਣਕਦੇ ਜੀ। ਵੀਰਾ ਸਹੁਰੇ ਦੇ ਦੇਸ਼ ਨੂੰ ਚੱਲਿਆ ਜੀ, ਵੀਰਾ ਸਹੁਰੇ ਦੇ ਦੇਸ਼ ਨੂੰ ਚੱਲਿਆ ਜੀ। ਧੰਨਵਾਦ ਜੀ।